ਅੱਜ ਕੱਲ੍ਹ ਠੱਗੀ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ ਤੇ ਤੁਹਾਨੂੰ ਇਸ ਦੀ ਭਿਣਕ ਤੱਕ ਵੀ ਨਹੀਂ ਪਤਾ ਲੱਗੇਗੀ। ਜੀ ਹਾਂ, ਸਾਈਬਰ ਠੱਗ ਭੋਲੇ ਭਾਲੇ ਲੋਕਾਂ ਨੂੰ ਠੱਗਣ ਲਈ ਨਿੱਤ ਨਵੇਂ ਹੱਥਕੰਡੇ ਅਜਮਾ ਰਹੇ ਨੇ। ਸਾਈਬਰ ਠੱਗਾਂ ਦਾ ਨਵਾਂ ਕਾਰਨਾਮਾ ਸਾਹਮਣੇ ਆਇਆ ਕਿ ਹੁਣ ਇਹ ਠੱਗ ਤੁਹਾਡੇ ਬੈਂਕ ਖਾਤੇ ਦੇ ਵਿੱਚੋਂ ਬਿਨਾਂ ਕਿਸੇ O T P ਲਏ ਜਾਂ ਫੋਨ ਕਾਲ ਕੀਤੇ ਵੀ ਸਮਰੱਥ ਹੋ ਚੁੱਕੇ ਨੇ, ਕਿਉਂਕਿ ਇਹਨਾਂ ਠੱਗਾਂ ਨੇ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਸੱਦੂਵਾਲ ਦੀ ਰਹਿਣ ਵਾਲੀ ਇੱਕ ਕੈਂਸਰ ਔਰਤ ਨੂੰ ਨਿਸ਼ਾਨਾ ਬਣਾਉਂਦੇ ਹੋਏ ਬੜੀ ਚਲਾਕੀ ਦੇ ਨਾਲ ਉਸਦੇ ਖਾਤੇ ਦੇ ਵਿੱਚੋਂ ਲੱਖਾਂ ਰੁਪਏ ਕਢਵਾ ਲਏ ਨੇ। ਇਹ ਦਾਅਵਾ ਉਸਦੇ ਪਤੀ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਕੀਤਾ ਗਿਆ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪਰਿਵਾਰ ਨੇ ਕੈਂਸਰ ਪੀੜਤ ਦੇ ਇਲਾਜ ਲਈ ਰਿਸ਼ਤੇਦਾਰਾਂ ਦੇ ਕੋਲੋਂ ਇਹ ਪੈਸਾ ਲਿਆ ਸੀ। ਆਓ ਸੁਣਦੇ ਹਾਂ ਕਿ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਭਰੇ ਮਨ ਦੇ ਨਾਲ ਪੀੜਤ ਪਰਿਵਾਰ ਨੇ ਹੋਰ ਕਿਹੜੀ-ਕਿਹੜੀ ਜਾਣਕਾਰੀ ਸਾਂਝੀ ਕੀਤੀ ਹੈ।
ਭਾਜੀ, ਮੇਰਾ ਨਾਮ ਜਗਜੀਤ ਸਿੰਘ ਸੋਨੀ, ਪਿੰਡ ਸੱਦੂਵਾਲ, ਸਾਬਕਾ ਮੈਂਬਰ ਪੰਚਾਇਤ। ਕੱਲ ਨੌ ਤਰੀਕ ਦੀ ਗੱਲ ਵਾ, ਕੱਲ ਸਵੇਰੇ ਲਗਭਗ ਕੋਈ ਦਸ ਵਜੇ ਦੇ ਕਰੀਬ ਮੈਂ ਸੁ- ਸੁਲਤਾਨਪੁਰ ਤੋਂ ਜਦੋਂ ਇੱਥੇ ਦੀਪੇਵਾਲ ਆ ਰਿਹਾ ਸੀ ਤਾਂ ਮੈਨੂੰ ਤੁਰੰਤ ਇੱਕ ਮੈਸੇਜ ਆਇਆ ਦੋ ਲੱਖ ਰੁਪਏ ਦਾ। ਉਸ ਤੋਂ ਬਾਅਦ ਆ ਫਿਰ ਇੱਕ ਮੈਸੇਜ ਆਇਆ ਦੋ ਲੱਖ ਰੁਪਏ ਦਾ।
ਕੀ ਦੋ ਲੱਖ ਰੁਪਏ ਕੀ ਸੀ?
ਦੋ ਲੱਖ ਰੁਪਏ ਜਦੋਂ ਬੈਂਕ ਦੇ ਵਿੱਚੋਂ ਮੇਰੇ ਕੱਟ ਹੋ ਰਹੇ ਸੀਗੇ। ਪਹਿਲਾਂ ਦੋ ਦੋ ਲੱਖ ਦੇ ਤਿੰਨ ਮੈਸੇਜ ਆਏ, ਇੱਕ ਲੱਖ ਦਾ ਆਇਆ, ਫਿਰ ਪੰਤਾਲੀ ਹਜ਼ਾਰ ਦਾ ਆਇਆ, ਪੰਜਾਹ ਹਜ਼ਾਰ ਦਾ ਆਇਆ। ਜਿੱਦਾਂ ਜਦੋਂ ਮੈਂ ਦੇਖਿਆ, ਮੇਰੇ ਤਾਂ ਹੱਥਾਂ ਪੈਰਾਂ ਦੀ ਬਣ ਗਈ ਵੀ ਮੇਰੇ ਇੰਨੇ ਪੈਸੇ ਕੱਟ ਕਿੱਦਾਂ ਹੋ ਰਹੇ ਆ। ਜਦੋਂ ਮੈਂ ਤੁਰੰਤ ਬੈਂਕ ਦੇ ਵਿੱਚ ਜਾ ਕੇ ਦੇਖਿਆ ਤਾਂ ਕਿਸੇ ਫਰਾਡ ਨੇ ਮੇਰੇ ਅਕਾਊਂਟ ਨੂੰ ਹੈਕ ਕਰ ਲਿਆ। ਉਸ ਤੋਂ ਬਾਅਦ ਆ ਬੈਂਕ ਦੇ ਸਟਾਫ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਤੁਰੰਤ ਹੀ ਜਿਹੜਾ ਮੇਰਾ ਅਕਾਊਂਟ ਸੀ ਉਹਨੂੰ ਫਰੀਜ਼ ਕੀਤਾ, ਜਿਸ ਦੇ ਵਿੱਚ ਫਰੀਜ਼ ਕਰਨ ਦੇ ਤੁਰੰਤ ਬਾਅਦ ਹੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਜਿਹੜਾ ਮੇਰਾ ਵਾਪਸ ਆ ਗਿਆ। ਟੋਟਲ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ ਕੱਟ ਹੋਇਆ ਸੀਗਾ, ਜਿਸ ਦੇ ਵਿੱਚੋਂ ਛੇ ਲੱਖ ਰੁਪਈਆ ਵਾ ਜਿਹੜਾ ਉਹ ਹਜੇ ਤੱਕ ਵੀ ਨਹੀਂ ਵਾਪਸ ਨਹੀਂ ਆਇਆ। ਉਹ ਦੋ ਦੋ ਲੱਖ ਦੀਆਂ ਤਿੰਨ ਐਂਟਰੀਆਂ ਹੋਈਆਂ ਸੀਗੀਆਂ।
ਤੇ ਕਾਰਨ ਕੀ ਰਿਹਾ? ਕੋਈ ਓਟੀਪੀ ਦਿੱਤਾ ਸੀ ਤੁਸੀਂ ਕਿਸੇ ਨੂੰ?
ਨਹੀਂ ਜੀ, ਮੈਂ ਕਿਸੇ ਨੂੰ ਕੋਈ O T P ਨਹੀਂ ਦਿੱਤਾ, ਨਾ ਮੈਨੂੰ ਕਿਸੇ ਦੀ ਕਾਲ ਆਈ ਆ। ਮੈਂ ਤਾਂ ਜਦੋਂ ਬੈਂਕ ਵਾਲਿਆਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਕਿਸੇ ਦੇ ਤੁਸੀਂ ਲਿੰਕ ਤੇ ਕਲਿੱਕ ਕਰ ਦਿੱਤਾ ਹੋਊਗਾ। ਪਰ ਸਭ ਤੋਂ ਵੱਡੀ ਗੱਲ ਚੁਣੌਤੀ ਇਹ ਕਿ ਨਾ ਤਾਂ ਘਰ 'ਚ ਪੈਸਾ ਸੇਫ ਆ ਤੇ ਨਾ ਬੈਂਕ ਦੇ ਵਿੱਚ ਸੇਫ ਆ। ਜੇ ਕਲਿੰਕ ਜੇ ਆਪਾਂ ਲਿੰਕ ਤੇ ਹੀ ਕਲਿੱਕ ਕਰਨਾ ਵਾ ਤੇ ਬੈਂਕ ਦੀ ਸਿਕਿਉਰਿਟੀ ਕੀ ਆ ਜੀ? ਆਮ ਅਸੀਂ ਬੈਂਕ ਦੇ ਵਿੱਚ ਪੈਸੇ ਲੈਣ ਜਾਂਦੇ ਆ ਤਾਂ ਸਾਨੂੰ ਖੱਜਲ ਖਰਾਬ ਕੀਤਾ ਜਾਂਦਾ ਵਾ, ਤੁਹਾਡੇ ਸਾਈਨ ਨਹੀਂ ਰਲਦੇ, ਅੱਜ ਇਦਾਂ ਹੋ ਗਈ, ਉਦਾਂ ਹੋ ਗਈ ਆ। ਪਰ ਇਹ ਬੈਂਕ ਦੇ ਵਿੱਚ ਕੋਈ ਸਿਕਿਉਰਿਟੀ ਹੈ ਨਹੀਂ, ਕੋਈ ਰੀਜ਼ਨ ਹੈ ਨਹੀਂ, ਉਹਨਾਂ ਨੂੰ ਪੁੱਛ ਨਹੀਂ ਸਕਦਾ ਕੋਈ ਵੀ।
ਮੇਰਾ ਨਾਮ ਪਰਮਜੀਤ ਕੌਰ ਆ, ਪਿੰਡ ਦੀਪੇ ਵਾਲਾ। ਬੇਟੀ ਮੇਰੀ ਸੰਧੂ ਵਾਲੇ ਵਿਆਹੀ ਹੋਈ ਆ, ਇਹ ਕੈਂਸਰ ਦੀ ਮਰੀਜ਼ ਆ। ਅਸੀਂ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਪੈਸੇ ਇਕੱਠੇ ਕੀਤੇ ਸੀ, ਬੇਟੀ ਦਾ ਇਲਾਜ ਕਰਾਉਂਦੇ ਸੀ, ਪਰ ਬੈਂਕ ਦੇ ਵਿੱਚੋਂ ਪਤਾ ਨਹੀਂ ਕਿਹਨੇ ਕਢਾ ਲਏ, ਕਿਹਨੇ ਨਹੀਂ, ਸਾਨੂੰ ਕੋਈ ਸਮਝ ਨਹੀਂ ਆਈ। ਅਸੀਂ ਆਪ ਦਾ ਇਲਾਜ ਛੱਡਿਆ ਹੋਇਆ ਇਸੇ ਤੋਂ, ਮੈਂ ਹਾਰਟ ਦੀ ਮਰੀਜ਼ ਸੀ। ਕਹਿੰਦਾ ਮੇਰੀ ਬੇਟੀ ਬਚ ਜਾਵੇ, ਬੇਟੀ ਦੇ ਇਲਾਜ ਲਈ ਸਾਰੇ ਭੈਣ ਭਰਾ ਜੋ ਵੀ ਸੀ ਸਾਰੇ ਦਿੰਦੇ ਸੀ ਤੇ ਇਕੱਠੇ ਕਰ ਲਏ। ਅਸੀਂ ਕਿਹਾ ਚਲੋ ਇਲਾਜ ਇਹਦਾ ਵਧੀਆ ਹੋ ਜੂ।
ਹੁਣ ਅਸੀਂ ਕੁਛ ਨਹੀਂ ਇੱਥੇ ਕਰ ਸਕਦੇ।
ਮੰਨਦੇ ਕਿ ਬੈਂਕ 'ਚ ਸੇਫਟੀ ਨਹੀਂ ਗੀ ਪੇਮੈਂਟ ਦੀ?
ਨਹੀਂ ਸੇਫਟੀ, ਕੋਈ ਸੇਫਟੀ ਨਹੀਂ। ਜਦੋਂ ਕਢਾਉਣ ਜਾਈਦਾ, ਥੋੜੇ ਵੀ ਲੈਣ ਜਾਈਦਾ, ਉਦੋਂ ਕਹਿ ਦਿੰਦੇ ਇੰਨੇ ਨਹੀਂ, ਏਦਾਂ ਇੰਨੇ ਨਹੀਂ, ਏਦਾਂ ਕਰਨੀ, ਸਾਈਨ ਚਾਹੀਦੇ ਆ। ਤੇ ਪਰ ਹੁਣ ਇੱਥੇ ਆਣ ਕੇ ਸਾਈਨ, ਇੱਥੇ ਨਹੀਂ ਸਾਈਨ ਸਾਡੇ ਚਾਹੀਦੇ ਜਦੋਂ ਕਢਾਏ ਆ ਕਿਸੇ ਨੇ। ਹੁਣ ਸਾਡੇ ਸਾਈਨਾਂ ਦਾ ਕਿਸੇ ਨੇ ਵੀ ਨਹੀਂ ਪੁੱਛਿਆ। ਇੱਕ ਮਿੰਟ ਦੇ ਵਿੱਚ ਕਢਾਈ ਗਏ, ਇੱਕ ਮਿੰਟ 'ਚ।
ਹੁਣ ਇਲਾਜ ਕਿਵੇਂ ਸੰਭਵ ਹੋ ਸਕਦਾ, ਕੀ ਲੱਗਦਾ?
ਹੁਣ ਇਲਾਜ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਮਦਦ ਕੀਤੀ ਜਾਵੇ ਨਾ ਵੀ ਜਿਹੜੇ ਸਾਡੇ ਪੈਸੇ ਗਏ ਆ ਸਾਨੂੰ ਉਹ ਹੀ ਵਾਪਸ ਉਹ ਹੀ ਮਿਲ ਜਾਣ, ਸਾਡੀ ਬੇਟੀ ਦਾ ਇਲਾਜ ਹੋ ਜਾਵੇ।
ਦੇਖਿਆ ਜਾ ਰਿਹਾ ਕਿ ਜਿੱਥੇ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਉੱਥੇ ਸਾਈਬਰ ਠੱਗ ਵੀ ਲਗਾਤਾਰ ਲੋਕਾਂ ਨੂੰ ਠੱਗੀਆਂ ਦਾ ਸ਼ਿਕਾਰ ਬਣਾ ਰਹੇ ਨੇ ਤੇ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਉਡਾ ਰਹੇ ਨੇ। ਖੈਰ, ਹੁਣ ਦੇਖਣਾ ਹੋਵੇਗਾ ਕਿ ਕਦੋਂ ਇਹਨਾਂ ਦੇ ਉੱਡੇ ਹੋਏ ਪੈਸੇ ਇਹਨਾਂ ਨੂੰ ਵਾਪਸ ਮਿਲਦੇ ਨੇ, ਕਿਉਂਕਿ ਸਾਈਬਰ ਠੱਗ ਬੜੇ ਸ਼ਾਤਿਰ ਹੋ ਚੁੱਕੇ ਨੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।